ਬਲਦੇਵ ਸਿੰਘ ਜੀ, ਮੈਂ ਪਿੰਡ ਖੂਈਆਂ ਸਰੋਂ ਰਹਿਣ ਵਾਲਾ। ਅਸੀਂ ਸਰ ਸਾਰੇ ਪ੍ਰਸ਼ਾਸਨ ਨੂੰ ਕਹਿ ਹਟੇ ਹਾਂ, ਸਾਡੀ ਕਿਸੇ ਸੁਣਵਾਈ ਨਹੀਂ ਦਿੱਤੀ। ਖਾਲਸਾ ਪੰਥ ਨੇ ਹੱਥ ਫੜਿਆ ਸਾਡਾ, ਇਹਨਾਂ ਨੇ ਕਿਹਾ ਵੀ ਤੁਹਾਡਾ ਅਸੀਂ ਪਾਣੀ ਦਾ ਮਸਲਾ ਜਿਹੜਾ ਹੈਗਾ ਹੱਲ ਕਰਾਂਗੇ, ਕਢਾਵਾਂਗੇ ਪਾਣੀ, ਸਾਨੂੰ ਜਿਵੇਂ ਮਰਜ਼ੀ ਕਢਾਉਣਾ ਪਿਆ। ਇਹ ਤੇ ਜਾਖੜ ਸਾਹਿਬ ਵੀ ਆਏ ਸੀ, ਉਹ ਵੀ ਸਾਰਾ ਮੌਕਾ ਵੇਖ ਕੇ ਤੇ ਵਾਪਸ ਚਲੇ ਗਏ। ਉਹਨਾਂ ਨੇ ਕਿਹਾ ਸੀ ਤੁਹਾਨੂੰ ਅਸੀਂ ਲਿਫਾਫਾ ਦਿਆਂਗੇ, ਕੋਈ ਲਿਫਾਫਾ ਨਹੀਂ ਦਿੱਤਾ, ਕੋਈ ਆਪਣੇ ਟਰਾਂਸਫਾਰਮਰ ਨਹੀਂ ਲਾਇਆ, ਕੋਈ ਮੋਟਰ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿਆ। ਹਾਂਜੀ, ਖਾਲਸਾ ਏਡ ਇਹਨਾਂ ਨੇ ਸਾਨੂੰ ਕਿਹਾ ਹੈਗਾ ਵੀ ਅਸੀਂ ਤੁਹਾਡਾ ਹੱਥ ਫੜਿਆ ਹੈ ਤੇ ਤੁਹਾਡੀ ਮਦਦ ਜ਼ਰੂਰ ਕਰਾਂਗੇ, ਤੁਹਾਡੇ ਨਾਲ ਖੜ੍ਹੇ ਹਾਂ ਅਸੀਂ। 2-2, 2.5-2.5 ਫੁੱਟ ਪਾਣੀ ਹੈਗਾ ਜੀ। ਲੰਘਣ ਨੂੰ ਜਗ੍ਹਾ ਆਹੀ ਹੈਗੀ ਜੀ, ਜਿਹੜੀ ਆਪਣੇ ਮਹਿਕਮੇ ਨੇ ਪਾਈਪ ਲਾਈਨ ਪਾਈ ਹੈ, ਇਹ ਪਾਈਪ ਲਾਈਨ ਚੱਲ ਨਹੀਂ ਰਹੀ ਸਾਰੀ। 3-4 ਕਿੱਲੇ ਜੋ ਹੈ ਨਾ, ਅਸੀਂ ਕੱਲ੍ਹ ਚਲਾ ਕੇ ਵੇਖੀ ਹੈ, ਉਹ ਸਾਰੀ ਲੀਕ ਹੋ ਗਈ। ਉਹਨਾਂ ਨੇ ਸਾਨੂੰ ਇਹ ਹੀ ਆਫਰ ਦਿੱਤਾ ਜੀ, ਤੁਸੀਂ ਚੈੱਕ ਕਰੋ ਪਾਈਪਲਾਈਨ, ਜੇ ਚੱਲਦੀ ਹੈ ਤੇ ਤੁਹਾਨੂੰ ਅਸੀਂ ਲਿਫਾਫਾ ਦੇਵਾਂਗੇ, ਸਮਾਨ ਪੂਰਾ ਦੇਵਾਂਗੇ, ਜੋ ਮੋਟਰਾਂ ਹੈਗੀਆਂ ਜਾਂ ਲਿਫਾਫਾ ਹੈਗਾ, ਟਰਾਂਸਫਾਰਮਰ ਵੀ ਲਾ ਕੇ ਦੇਵਾਂਗੇ। ਤੇ ਜੇ ਤੁਹਾਡਾ ਪਾਣੀ ਦਾ ਹੱਲ ਹੁੰਦਾ ਤਾਂ ਅਸੀਂ ਕਢਾਵਾਂਗੇ, ਜ਼ਰੂਰ ਕਢਾਵਾਂਗੇ। ਅਸੀਂ ਤਾਂ ਖਾਲਸਾ ਏਡ ਦਾ ਧੰਨਵਾਦ ਕਰਦੇ ਹਾਂ ਜੀ, ਇਹ ਜੇਕਰ ਇਹ ਸਾਡਾ ਪਾਣੀ ਕਢਾ ਦੇਣ, ਸਾਡੇ ਅਗਲੀਆਂ ਫਸਲਾਂ ਜੋ ਹੈਗੀਆਂ ਉਹ ਆਬਾਦ ਹੋ ਜਾਣਗੀਆਂ।